ਅੱਜ ਸਮਾਣਾ ਸ਼ਹਿਰ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਜੁਗਾੜੂ ਰੇਹੜੀਆਂ ਵਾਲਿਆਂ ਨੇ ਲਗਾਇਆ ਜਾਮ, ਦਿੱਤਾ ਧਰਨਾ। ਰਿਪੋਰਟ ਪ੍ਰਦੀਪ ਅਨੇਜਾ, ਸਮਾਣਾ।
ਕੀ ਨਾਮ ਹੈ ਤੁਹਾਡਾ?
ਭੋਲਾ ਸਿੰਘ ਹੈ ਜੀ।
ਅੱਛਾ ਜੀ, ਧਰਨਾ ਕਿਸ ਵਜ੍ਹਾ ਕਰਕੇ ਲਾਇਆ ਤੁਸੀਂ ਅੱਜ?
ਇਹ ਉਹਦਾ ਨਾਮ ਉਰਫ ਭੋਲਾ ਮੇਰਾ ਨਾਮ ਹੈ ਜੀ। ਧਰਨਾ ਇਸ ਵਜ੍ਹਾ ਦੇ ਕਾਰਨ ਪਾਇਆ, ਸਾਡੀ ਸਰਕਾਰ ਤੱਕ ਸੁਣਵਾਈ ਹੋਣੀ ਚਾਹੀਦੀ ਹੈ।
ਕੀ ਸੁਣਵਾਈ ਹੋਣੀ ਚਾਹੀਦੀ ਹੈ ਤੁਹਾਡੀ?
ਸਾਡੀਆਂ ਰੇਹੜੀਆਂ ਨੂੰ ਚਲਾਨ ਕੱਟੇ ਜਾਂਦੇ ਨੇ, ਰੋਕ ਟੋਕ ਹੁੰਦੀ ਹੈ। ਵੀ ਜਦ ਕਿਤੇ ਹੋਰ ਆਪਣਾ SOI ਦਾ ਮੁੱਦਾ ਵੀ ਹੈ, ਕੋਰਟ ਵੱਲੋਂ ਵੀ ਹੋਵੇ, ਜੇ ਬਾਕੀ ਦਾ ਜੀਰਾ ਫੈਕਟਰੀ ਦਾ ਤੀ, ਉਹ ਵੀ ਕੋਰਟ ਵੱਲੋਂ ਸਰਕਾਰ ਨੇ ਉਹ ਰੱਖਿਆ, ਵੀ ਸਾਡਾ ਵੀ ਉਸੇ ਤਰ੍ਹਾਂ ਹੀ ਸਾਡਾ ਰੁਜ਼ਗਾਰ ਚੱਲਣਾ ਚਾਹੀਦਾ ਵੀ ਕੋਰਟ ਤੇ ਆਪ ਇਹ ਆਪਦੀ, ਜੇ ਕੋਰਟ ਵੱਲੋਂ ਵੀ ਹੈਗਾ ਮੈਟਰ, ਇਹ ਆਪ ਉਹਦੀ ਦੇਖ ਰੇਖ ਕਰੇ ਸਾਡੇ ਗਰੀਬਾਂ ਦੇ ਹੱਕ 'ਚ।
ਮੇਨ ਤੰਗੀ ਕੀ ਆਉਂਦੀ ਹੈ ਤੁਹਾਨੂੰ?
ਮੇਨ ਤੰਗੀ ਸਾਡੀ ਇਹ ਕਹਿੰਦੇ ਨੇ ਵੀ ਕੋਰਟ ਵੱਲੋਂ ਆਰਡਰ ਨੇ, ਅਸੀਂ ਬੰਦ ਕਰਾਂਗੇ। ਚਲਾਨ ਹਰ ਰੋਜ਼ ਮੋਟੇ ਮੋਟੇ ਚਲਾਨ ਕੀਤੇ ਜਾਂਦੇ ਨੇ।
ਸਮਾਣਾ ਸ਼ਹਿਰ 'ਚ ਕਿੰਨੀਆਂ ਜਗਾੜੂ ਰੇਹੜੀਆਂ ਨੇ?
ਸਮਾਣੇ ਸ਼ਹਿਰ 'ਚ ਸਾਡੀਆਂ 250-300 ਰੇਹੜੀ, 300 ਦੇ ਨੇੜੇ ਤੇੜੇ ਹੋਊਗੀ।
ਅੱਛਾ।
ਹਾਂਜੀ ਹਾਂ।
ਤੁਹਾਨੂੰ ਵੀ ਰੁਜ਼ਗਾਰ ਖੋਣ ਦਾ ਖਤਰਾ ਹੈ?
ਹਾਂਜੀ ਹਾਂ, ਸਾਡਾ ਰੁਜ਼ਗਾਰ ਹਾਂਜੀ, ਸਾਨੂੰ ਪੂਰਾ ਖਤਰਾ ਹੈ ਰੁਜ਼ਗਾਰ ਸਾਡੇ ਜਾਣ ਦਾ।
ਰੁਜ਼ਗਾਰ ਬੰਦ ਹੁੰਦਾ ਹੈ? ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡਾ ਰੁਜ਼ਗਾਰ ਚੱਲਣਾ ਚਾਹੀਦਾ, ਨਹੀਂ ਸਾਡੇ ਬੱਚਿਆਂ ਨੂੰ ਨੌਕਰੀ ਤੇ ਲਾਇਆ ਜਾਵੇ, ਛੋਟੀ ਮੋਟੀ ਜਿਹੀ ਜਿਹੀ ਉਹਨਾਂ ਨੂੰ ਸਰਦੀ ਹੈ, ਜੇ ਚਪੜਾਸੀ ਤੱਕ ਦੀ ਦਿੱਤੀ ਜਾਵੇ ਸਾਨੂੰ, ਉਹੀ ਸਾਡਾ ਰੋਟੀ ਦਾ ਮਸਲਾ ਬਣ ਜੂਗਾ ਜੀ। ਜਿਹੜਾ ਨੌਜਵਾਨ ਆ ਉਹਨੂੰ ਦਿੱਤੀ ਜਾਵੇ, ਜਾਂ ਜਿਹੜੇ ਸਿਆਣੇ ਨੇ ਉਹਨਾਂ ਦੇ ਪੋਤਾ ਪੋਤੀ, ਕੋਈ ਮੁੰਡਾ ਕੋਈ ਹੋਊਗਾ, ਉਹਨਾਂ ਨੂੰ ਦਿੱਤੀ ਜਾਵੇ।
ਪਰਿਵਾਰ ਚੋਂ ਇੱਕ
ਪਰਿਵਾਰ ਚੋਂ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ, ਬਸ ਸਾਡਾ ਰੁਜ਼ਗਾਰ
ਜੇ ਨੌਕਰੀ ਮਿਲ ਦਿੰਦੀ ਹੈ ਸਰਕਾਰ ਤੁਹਾਨੂੰ, ਫਿਰ ਤੁਸੀਂ ਰੇਹੜੀਆਂ ਬੰਦ ਕਰ ਦਿਓ? ਪਰਿਵਾਰ ਚੋਂ ਇੱਕ ਬੰਦੇ ਨੂੰ ਮਿਲਣੀ ਚਾਹੀਦੀ ਹੈ, ਤੁਸੀਂ ਕਹਿੰਦੇ ਹੋ।
ਹਾਂ।
ਤੇ ਮੇਰੀ ਬੇਨਤੀ ਹੈ ਵੀ ਤੁਹਾਨੂੰ ਜਿਹੜਾ ਇਹ ਧਰਨਾ ਸਮਾਪਤ ਕੀਤਾ ਜਾਵੇ ਤੇ ਰੋਡ ਆ ਜਿਹੜਾ ਇਹਨੂੰ ਖੋਲ੍ਹਿਆ ਜਾਵੇ। Thank you.